ਅੱਜ 28 ਅਗਸਤ ਨੂੰ ਮੈਂ ਅਜਨਾਲਾ ਦੇ ਇਲਾਕੇ ਦੇ ਵਿੱਚ ਜਿਹੜਾ ਹੜ੍ਹਾਂ ਦੇ ਨਾਲ ਨੁਕਸਾਨ ਹੋ ਰਿਹਾ, ਉਹਦਾ ਜਾਇਜ਼ਾ ਲੈਣ ਲਈ ਅੱਜ ਦੌਰਾ ਕੀਤਾ ਹੈ, ਜਿਹਦੇ 'ਚ BSF ਦੀ BOP Shahpur, BOP Sherpur 'ਚ ਗਿਆ ਔਰ ਪਾਣੀ ਰਾਵੀ ਦਾ ਬਹੁਤ ਚੜ੍ਹ ਚੁੱਕਾ ਹੈ। ਕਈ ਜਗ੍ਹਾ ਤੋਂ ਧੁੱਸੀ ਜਿਹੜੀ ਉਹ ਕਰੈਕ ਕਰ ਗਈ ਹੈ, ਜਿਵੇਂ ਬੇਦੀ ਛੰਨਾ ਤੋਂ ਔਰ ਕੋਟ ਰਜਾਦਾ ਤੋਂ, ਜਿਹਦਾ ਪਾਣੀ ਬਾਕੀ ਪਿੰਡਾਂ ਦੇ ਵਿੱਚ ਆ ਗਿਆ। ਮੈਂ ਸ਼ਾਰਟ ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ, ਹੋਮ ਮਿਨਿਸਟਰ ਸਾਹਿਬ, ਡਿਫੈਂਸ ਮਿਨਿਸਟਰ ਤੇ CM ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਵੇਲੇ ਜਾਨੀ ਨੁਕਸਾਨ ਹੋਣ ਦਾ ਖਦਸ਼ਾ ਜ਼ਿਆਦਾ ਵੱਧ ਗਿਆ ਇਸ ਏਰੀਏ ਦੇ ਵਿੱਚ। ਮਾਲੀ ਨੁਕਸਾਨ ਤੇ ਬਹੁਤ ਵੱਡਾ ਹੈ। ਉਹਦੇ 'ਚ ਮੈਂ ਡਿਟੇਲ ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ BSF ਦੇ ਜਵਾਨ ਫਸੇ ਨੇ, ਜਿਨ੍ਹਾਂ ਨੂੰ ਕੋਈ ਕੱਢਣ ਦਾ ਅਜੇ ਤੱਕ ਪ੍ਰਬੰਧ ਨਹੀਂ ਕੀਤਾ ਗਿਆ। ਪ੍ਰਸ਼ਾਸਨ ਬਿਲਕੁਲ ਜ਼ਮੀਨ ਤੇ ਹੈ ਨਹੀਂਗਾ, ਸਿਵਾਏ ਮੀਡੀਆ ਤੇ ਫੋਟੋਆਂ ਖਿਚਾਉਣ ਤੋਂ ਇਲਾਵਾ ਮੈਂ ਕੋਈ ਜ਼ਮੀਨ ਤੇ ਪ੍ਰਸ਼ਾਸਨ ਨਹੀਂ ਦੇਖਿਆ। ਤੁਸੀਂ ਨਹਿਰਾਂ ਚੜ੍ਹ ਗਈਆਂ ਨੇ, ਡੱਕੇ ਲੱਗੇ ਆ, ਅਸੀਂ JCB private ਲੋਕ ਆਪਣੇ ਤੌਰ ਤੇ ਖੜ ਕੇ ਸਾਫ਼ ਕਰ ਰਹੇ ਨੇ, ਪਰ ਕੋਈ ਪ੍ਰਬੰਧ ਨਹੀਂ ਹੈਗਾ। BSF ਦੇ 60 ਜਵਾਨ BOP ਦਰਿਆ ਮਨਸੂਰ ਚ ਫਸੇ ਨੇ, 50 ਜਵਾਨ BSF ਦੇ ਵਧਾਈ ਚੀਮਾ ਪੋਸਟ BOP ਦੇ ਫਸੇ ਨੇ, 25 ਜਵਾਨ ਕੋਟ ਰਜਾਦਾ BOP ਤੇ ਫਸੇ ਨੇ, 40 ਜਵਾਨ ਛੰਨਾ BOP ਤੇ ਫਸੇ ਨੇ, 15 ਜਵਾਨ ਛੰਨਾ ਪੱਟਨ BOP ਤੇ ਫਸੇ ਨੇ ਔਰ 80 ਜਵਾਨ ਪੰਜ ਗਰਾਈਆਂ ਵਿਖੇ ਫਸੇ ਨੇ BOP ਦੇ, 80 ਜਵਾਨ ਕਰੀਬ ਧਰਮਸ਼ਾਲਾ BOP ਦੇ ਕੋਟ ਨੰਗਲ ਨੀਅਰ ਨੰਗਲ ਸੋਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ। 9 ਜਵਾਨ ਜਿਹੜੇ ਨੇ ਪਾਣੀ 'ਚ ਫਸੇ ਨੇ ਛੰਨਾ ਪੱਟਨ ਪੀਰ ਬਾਬਾ ਦੂਜੇਵਾਲ ਛੰਨਾ ਪੱਟਨ ਰੋਡ ਦੇ ਉੱਤੇ, ਜਿਹੜੇ ਕੋਈ ਰਾਸ਼ਨ ਲੋਕਾਂ ਨੂੰ ਰੈਸਕਿਊ ਕਰ ਰਹੇ ਸੀ। ਦੋ ਗੱਡੀਆਂ, ਇੱਕ 407 ਤੇ ਇੱਕ ਬਲੇਰੋ ਕੈਂਪਰ ਵੀ ਫਸੀ ਹੈ। ਇਹਦੇ ਇਲਾਵਾ 5000 ਦੇ ਕਰੀਬ, 4 ਤੋਂ 5000 ਸਿਵਲੀਅਨ ਫਸਿਆ ਹੈ, ਜਿਹੜਾ ਨਿਕਲ ਨਹੀਂ ਸਕਦਾ, ਛੱਤਾਂ ਤੇ ਚੜ੍ਹੇ ਨੇ, ਛੱਤ ਡਿੱਗੀ, ਉਹ ਵੀ ਗਏ। ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ, ਹੁਣ ਇਸ ਵੇਲੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਹੈ। ਸਿਵਲੀਅਨ ਜਿਹੜੇ ਨੇ 4-5 ਹਜ਼ਾਰ ਜਿਹੜੇ ਪਿੰਡਾਂ ਦੇ ਨੇ, ਰਮਦਾਸ, ਘੋਨੇਵਾਲ, ਮਾਛੀਵਾਲ, ਜੱਟਾ, ਨੱਸੋਕੇ, ਸੰਘੋਕੇ, ਪੰਜ ਗਰਾਈਆਂ, ਕੋਟ ਰਜਾਦਾ, ਗੱਗੜ, ਕੁਮਰਾਏ, ਮਲਕਪੁਰ, ਬੇਦੀ ਛੰਨਾ ਜਿੱਥੇ ਬੰਨ੍ਹ ਟੁੱਟਿਆ, ਚੰਡੀਗੜ੍ਹ ਬਾਦੀ, ਦਰਿਆ ਮੂਸਾ, ਕੋਟ ਰੂੜੇਵਾਲ, ਚਾੜਪੁਰ, ਗਿੱਲਾਂ ਵਾਲੀ ਦਾ ਮਲਕਪੁਰ, ਕੁਝ ਏਰੀਆ ਜਿੱਥੇ 5-5 ਫੁੱਟ ਆ, ਦੂਜੋਵਾਲ, ਗਾਲਬ, ਸੂਫੀਆਂ, ਅਵਾਨ, ਥੋਬਾ, ਕੱਲੋਮਾਲ, ਗੱਗੋਮਾਲ, ਮਾਕੋਵਾਲ, ਇੱਧਰ ਨੂੰ ਪਾਣੀ ਵੱਧ ਰਿਹਾ। ਪਰ ਜਿਹੜਾ ਵੱਡਾ ਨੁਕਸਾਨ ਹੈ, ਜਿਹੜੇ ਪਹਿਲੋਂ ਨਾਂ ਲਏ 10, 12, 14 ਪਿੰਡਾਂ ਦਾ, ਲੋਕ ਬਿਲਕੁਲ ਛੱਤਾਂ ਤੇ ਨੇ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ। ਮੈਂ ਖੁਦ ਉੱਥੋਂ ਗਿਆ, ਸਿਰਫ ਇਹ ਫੋਟੋਆਂ ਖਿਚਾਉਂਦੇ ਨੇ, ਚਲੇ ਜਾਂਦੇ ਨੇ। DC madam ਨੂੰ ਮੈਂ ਸਵੇਰ ਦੇ 4-5 ਵਾਰ ਫੋਨ ਕੀਤੇ ਆ, ਉਹਨਾਂ ਦਾ ਫੋਨ ਕਿਤੇ ਆਉਂਦਾ, ਕਿਤੇ ਨਹੀਂ ਆਉਂਦਾ ਔਰ ਲੋਕ ਇੱਥੇ ਤਰਾਸ ਤਰਾਸ ਕਰ ਰਹੇ ਨੇ। BSF ਵਾਲਿਆਂ ਦਾ ਕਹਿਣਾ ਕਿ ਸਾਨੂੰ NDRF ਚਾਰ ਬੋਟ ਦੇ ਦੇ ਇੰਜਨ ਵਾਲੀਆਂ, ਇੱਕ ਉਹਦਾ ਟਰੈਕਟਰ ਚੱਲ ਰਿਹਾ ਜਿਹੜਾ ਇੱਕ ਪਾਣੀ ਦੇ ਵਿੱਚ ਚੱਲਣ ਵਾਲੀ ਹੈ ਟੈਕ, ਜਿਹੜੀ ਨਵੀਂ ਮਸ਼ੀਨ ਆਈ ਹੈ, ਇੱਕ ਉਹ ਦੇ ਦੇ, ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ। ਇੱਕ ਜਵਾਨ ਨੂੰ ਬਣਾਉਣ ਨੂੰ ਕਰੋੜਾਂ ਰੁਪਏ ਲੱਗਦੇ ਨੇ। ਉਹ ਵੀ ਜਵਾਨ ਫਸੇ ਨੇ, ਸਿਵਲੀਅਨ ਵੀ ਫਸੇ, ਬੱਚੇ ਫਸੇ, ਔਰਤਾਂ ਫਸੀਆਂ, ਕੋਈ ਪ੍ਰਬੰਧ ਨਹੀਂ ਹੈਗਾ ਔਰ ਇੱਥੇ ਕੋਈ ਰੈਸਕਿਊ ਨਹੀਂ ਕਰ ਰਿਹਾ। ਮੈਂ ਬਿਲਕੁਲ ਫੀਲਡ 'ਚ ਆ। ਮੇਰੀ ਬੇਨਤੀ ਆ, ਤੁਰੰਤ ਸਰਕਾਰ ਹਰਕਤ 'ਚ ਆਵੇ, ਇਸ ਇਲਾਕੇ ਨੂੰ ਆ ਕੇ ਵੇਖੇ। ਆਰਮੀ ਦੀ ਲੋੜ ਹੈ, ਆਰਮੀ ਨੂੰ ਲਾਓ, ਨਹੀਂ ਤੇ ਇੰਨਾ ਵੱਡਾ ਰਾਵੀ ਦਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ, ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ। ਐਡਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ ਕਿਤੇ ਵੀ। ਤੁਸੀਂ ਟੁੱਟ ਸਕਦੀ, ਵੱਧ ਸਕਦਾ ਪਾਣੀ ਇੱਧਰ ਔਰ ਵੱਡੀ ਗੱਲ ਹੈ, ਜਿਹੜੇ ਲੋਕ ਛੱਤਾਂ ਤੇ ਨੇ ਉਹ ਰੁੜ ਸਕਦੇ ਨੇ। ਤੁਰੰਤ ਸਰਕਾਰ ਹਰਕਤ 'ਚ ਆਵੇ, ਤੁਰੰਤ ਸਰਕਾਰ ਹਰਕਤ 'ਚ ਆ ਕੇ ਇੱਧਰ ਧਿਆਨ ਦਿਓ ਬਾਰਡਰ ਦੇ ਉੱਤੇ। ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮਤਲਬ ਮੇਰੇ ਖਿਆਲ ਜਿਵੇਂ ਪੱਟ ਪਾੜ ਗਏ ਨੇ ਬੁਰੇ, ਮਤਲਬ ਘੁੰਮਣ ਘੇਰੀ ਦੇ ਵਿੱਚ ਟਰੈਕਟਰ ਟਰੈਕਟਰਾਂ ਤੱਕ ਰੁੜਦੇ ਜਾਣ ਡੇ ਨੇ ਔਰ ਕੁਝ ਰਾਵੀ ਤੋਂ ਪਾਰ ਵੀ ਜ਼ਮੀਨਾਂ ਨੇ, ਉਹ ਵੀ ਸਾਰੇ ਲੋਕ ਉੱਧਰ ਫਸੇ ਨੇ। ਸੋ ਸਰਕਾਰ ਤੁਰੰਤ ਧਿਆਨ ਦੇਵੇ ਇਸ ਚੀਜ਼ ਵੱਲ। ਮੈਂ ਅਜਨਾਲੇ ਜੀ, ਅਸੀਂ ਅਜਨਾਲੇ ਕੈਂਪ ਕੀਤਾ ਔਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਅਜਨਾਲੇ ਏਰੀਏ 'ਚ।
ਪੈਸੇ ਆਉਣ ਦੇ ਬਾਵਜੂਦ ਵੀ ਉਸ ਨੂੰ ਰਿਪੇਅਰ ਨਹੀਂ ਕੀਤਾ, ਮਜ਼ਬੂਤ ਨਹੀਂ ਕੀਤਾ, ਨਾ ਕਰਨ ਕਾਰਨ ਫਿਰ ਫਸਲਾਂ ਸਾਰੀਆਂ ਸਾਰੀਆਂ ਖਰਾਬ ਹੋ ਗਈਆਂ। ਤੋ ਕਿਰਪਾ ਕਰੋ, ਤੁਸੀਂ ਵੀ ਜਾ ਕੇ ਕਿਤੇ ਨਾ ਕਿਤੇ ਕਿਸੇ ਨੂੰ ਜਵਾਬਦੇਹ ਬਣਨਾ ਹੈ। ਤੁਸੀਂ ਸਾਨੂੰ ਹਾਊਸ ਦੇ ਵਿੱਚ ਗੋਇਲ ਸਾਹਿਬ ਬੜੀਆਂ ਤਸੱਲੀਆਂ ਦਵਾਈਆਂ ਸੀ ਕਿ 8000 ਕਿਲੋਮੀਟਰ ਅਸੀਂ ਡਰੇਨਾਂ ਤੇ 74 ਜਗ੍ਹਾ ਤੋਂ ਅਸੀਂ ਬੰਨ ਮਜ਼ਬੂਤ ਕੀਤੇ, ਜਿਨ੍ਹਾਂ ਵਿੱਚ ਆ ਵੀ ਆਉਂਦੇ ਨੇ। 74 ਜਗ੍ਹਾ ਤੇ 250 ਕਰੋੜ ਰੁਪਈਆ ਖਰਚਿਆ। ਸਾਨੂੰ ਤੇ ਨਹੀਂ ਨਜ਼ਰ ਆਂਦਾ, ਚੁਆਨੀ ਵੀ ਤੁਹਾਡੇ ਮਹਿਕਮੇ ਨੇ ਤਾਂ ਤੁਸੀਂ ਲਾਈ ਹੋ। ਤੁਸੀਂ ਜਵਾਬਦੇਹ ਹੋ ਗੋਇਲ ਸਾਹਿਬ, ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਤੇ ਜਵਾਬਦੇਹ ਹੋ। ਤੁਸੀਂ ਇਹ ਗੱਲ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਉਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ, ਪਿੱਛੇ 75 ਸਾਲਾਂ 'ਚ ਨਹੀਂ ਸੀ ਹੋਇਆ। ਤੇ ਮੈਂ ਹੁਣ ਤਾਈਦ ਕਰਨਾ ਕਿ ਬਿਲਕੁਲ ਗੱਲ ਉਹ ਸੱਚ ਨਿਕਲੀ ਹੈ। ਮਸ਼ੀਨਾਂ ਆਈਆਂ, ਫੋਟੋਆਂ ਲਈਆਂ, ਕਾਗਜ਼ੀ ਪੱਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਦੇ ਗਏ ਨੇ। ਵੱਡਾ ਸਕੈਮ ਹੋਇਆ। ਇਹਦੇ ਤੁਸੀਂ ਜਵਾਬਦੇਹ ਹੋ, ਭਗਵੰਤ ਮਾਨ ਵੀ ਜਵਾਬਦੇਹ ਤੇ ਕੇਜਰੀਵਾਲ ਵੀ ਜਵਾਬਦੇਹ ਤੇ ਗੋਇਲ ਸਾਹਿਬ ਤੁਸੀਂ ਵੀ ਜਵਾਬਦੇਹ ਹੋ। ਵੇਖੋ ਹਾਲ, ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ। ਤੁਸੀਂ 2 ਦਿਨ ਪਹਿਲੇ ਇੱਥੋਂ ਹੋ ਕੇ ਗਏ, ਇੱਥੇ ਆਏ ਸਨ ਜੀ? ਇਸ ਜਗ੍ਹਾ ਤੇ ਇੱਥੇ ਤੁਸੀਂ ਆਏ ਹੀ ਨਹੀਂ।
ਇੱਥੇ ਨਹੀਂ ਆਏ।
ਸਾਡੇ ਏਰੀਆ 'ਚ ਵੀ 5-7 ਮਿੰਟ ਲਾਏ, 5-7 ਮਿੰਟ ਹੋਰ ਲਾਏ ਨੇ।
ਭੈਣੀ ਮੀਰਮਾ ਦੀ ਪੁਲੀ ਪੈਂਦੀ ਹੈ ਜੀ, ਉੱਥੇ ਗਏ ਸੀ।
ਬਸ ਉਹੀ ਮੈਂ ਦੱਸੀ ਜਾਂਦਾ।
ਮੋੜ ਤੇ ਪੱਥਰ।
ਨਿਰਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਸੁੱਟ ਕੇ ਵਾਪਸ ਚਲੇ ਗਏ ਨੇ।
ਗੁਰਦਾਸਪੁਰ ਜ਼ਿਲ੍ਹੇ 'ਚ ਬਾਕੀ ਗਿਆ ਹੀ ਕਿਤੇ ਨਹੀਂ।
ਫਟਕਾਰ ਇਹਨਾਂ ਨੂੰ ਜ਼ਬਰਦਸਤ। ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ, ਉਹਦਾ ਆਪਣਾ ਪਿੰਡ ਡੁੱਬ ਗਿਆ।
ਸਿੰਘਾਸਨ ਡੋਲ ਰਿਹਾ, ਰਿਆਸਤ ਡੁੱਬ ਗਈ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ, ਪਰਮਾਤਮਾ ਦੇ ਸਹਾਰੇ ਛੱਡ ਦਿੱਤੇ ਕਿ ਲਓ ਜੀ, ਤੁਸੀਂ ਹੁਣ ਪਰਮਾਤਮਾ ਦੇ ਸਹਾਰੇ। ਅੱਜ ਨਜ਼ਰ ਆਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਇੱਥੇ ਹੈ।
ਐਨਜੀਓ ਦੇ ਬੋਰਡ ਲੱਗੇ ਹੋਏ ਆ।
ਕੱਲ ਹੈਲੀਕਾਪਟਰ ਛੱਡ ਕੇ ਗਿਆ, ਵੇਖੋ ਕਿੱਡੇ ਅਫਸੋਸ ਦੀ ਗੱਲ ਹੈ। ਇਹ ਕਹਿੰਦਾ ਅਚਾਨਕ ਮੈਨੂੰ ਸੁੱਝੀ, ਮੈਂ ਹੈਲੀਕਾਪਟਰ ਛੱਡ ਜਾਵਾਂ। ਉਹ ਮਾਨ ਸਾਹਿਬ, 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅੰਮ੍ਰਿਤਸਰ ਤੋਂ ਰੂਟ ਲੱਗਾ ਸੀ ਪੁਲਿਸ ਦਾ, ਅਚਾਨਕ ਤੁਹਾਨੂੰ ਕਿੱਥੋਂ ਸੁੱਝ ਗਈ? ਤੇ ਇਹ ਕੋਈ ਰੈਸਕਿਊ ਹੈਲੀਕਾਪਟਰ ਨਹੀਂ ਹੈ। ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ, ਜਿਹਦੇ ਵਿੱਚ ਬੰਦੇ ਵੀ, ਬਜ਼ੁਰਗ ਵੀ, ਨੌਜਵਾਨ ਬੱਚੇ ਵੀ, ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀ, ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ। ਇਹ ਤਾਂ ਰੈਗੂਲਰ ਪੈਸੇਂਜਰ ਪਲੇਨ, ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਹੀ ਨਹੀਂ ਬਹਿ ਸਕਦੇ। ਫਰਾਡ ਮਾਰ ਗਿਆ, ਝੂਠ ਬੋਲ ਗਿਆ, ਕੁਫਰ ਤੋਲ ਗਿਆ, ਜੋ ਤੁਹਾਡੀ ਪਹਿਚਾਨ ਬਣੀ ਪੀਆਰ, ਝੂਠੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ। ਅੱਜ ਮੈਂ ਪੁੱਛਣਾ ਚਾਹੁੰਦਾ ਰੰਧਾਵਾ ਸਾਹਿਬ, ਸਾਰੇ ਸਾਥੀਆਂ ਸਮੇਤ, ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ? ਅੱਜ ਉਹ ਜਿਹੜਾ ਸਿਸੋਦੀਆ, ਉਹ ਕਿੱਥੇ ਨੇ? ਜਿਹੜੇ ਉਹ ਜਿਹੜੀ ਪਾੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ ਝਾਮ ਕੀ ਸੀ, ਡੰਡ ਭੇਟ ਜਿਹੜਾ ਝੂਠ ਸੱਚ
ਆਮ ਜਾਮ ਡੰਡ ਪੇਟ, ਝੂਠ ਸੱਚ
ਮਾਰ ਕੁਟਾਈ, ਸਵਾਲ ਜਵਾਬ।
ਮਾਰ ਕੁਟਾਈ, ਕੋਈ ਦੱਸੋ ਤਾਂ ਸਹੀ ਹੈ ਕਿੱਥੇ ਹੋ ਤੁਸੀਂ ਦੋਨੋਂ ਜਾਣੇ?
ਆਵੇ ਸਹੀ, ਟੋਬੇ ਕਿੱਦਾਂ ਦਿੰਦੇ ਲੋਕ।
ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਇਹਨਾਂ ਦੇ ਜਿੰਨੇ ਸਾਹਿਬ ਨੇ, ਸਤਿੰਦਰ ਜੈਨ ਸਾਹਿਬ, ਵਿਬਲ ਕੁਮਾਰ ਜੀ, ਵਿਭਵ ਕੁਮਾਰ ਕੇ ਜੋ ਵੀ ਆ ਉਹ ਵੈਭਵ ਸਾਹਿਬ, ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ।
ਵੈਭਵ ਵੈਭਵ ਅਨੀਕੇਤ ਸਕਸੈਨਾ ਜਿਹੜਾ ਵਿਧਾਨ ਸਭਾ ਚ।
ਅਜੇ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ, ਤਾਮਿਲਨਾਡੂ ਡੋਸੇ ਖਾਣ ਗਏ ਸੀ। ਦੱਸੋ, Punjab ਡੁੱਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ।
ਨੇਤਾ ਜੀ, ਮੌਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੋਈ ਸਵਾਲ ਕੀਤਾ ਜਾਵੇ ਧੁੱਸੀ ਬੰਨ੍ਹ ਦਾ, ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ।
ਹਾਂਜੀ,
ਅਸਲ 'ਚ ਲੋੜ ਹੈਗੀ ਆ ਧੁੱਸੀ ਬੰਨਾਂ ਨੂੰ ਪੱਕਿਆਂ ਕਰਨ ਦੀ।
ਦੇਖੋ ਅੱਜ ਲੋੜ ਕੀ ਹੈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 1962 ਦੇ ਵਿੱਚ ਇਹ ਧੁੱਸੀ ਬੰਨ੍ਹ ਬੰਨ੍ਹੇ ਸੀ, ਜਿਹੜਾ ਸਿੱਧਾ ਇੱਥੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਗੋਬਿੰਦਪੁਰ ਤੱਕ ਜਾਂਦਾ। ਅੱਜ ਧੁੱਸੀ ਕਮਜ਼ੋਰ ਹੋ ਗਈ। ਅੱਜ ਅੰਦਰਲੇ ਬਾਹਰਲੇ ਪਾਸੇ ਧੁੱਸੀ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ, ਪੱਥਰ ਲਾਉਣ ਦੀ ਲੋੜ, ਧੁੱਸੀ ਨੂੰ ਉੱਚਾ ਕਰਨ ਦੀ ਲੋੜ ਹੈ, ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ 4-4 ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਉਣ ਦੀ ਲੋੜ। ਇਹ ਵੱਡਾ ਕੰਮ ਹੈ, ਇਹ ਕੱਲੀ ਕਾਂਗਰਸ ਦੀ ਸਰਕਾਰ ਹੀ ਕਰੇਗੀ ਜਦੋਂ ਆਏਗੀ। ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆਂ ਨੇ, ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ, ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ ਉਹਨੇ ਪੰਜਾਬ ਕੀ ਬਚਾ। ਆ ਮੂੰਹ ਬੋਲਦੀ ਤਸਵੀਰ ਹੈ। ਵੇਖੋ ਰੰਧਾਵਾ ਸਾਹਿਬ ਉੱਥੇ ਨੇ, ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਇਸ ਟਾਈਮ ਇਹ ਨੈਚੁਰਲ ਕਲੈਮਿਟੀ ਹੈ, ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦਿਓ, ਮੇਰਾ ਘੱਟ ਤੋਂ ਘੱਟ 20 ਤੋਂ 25 ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ।
ਫਸਲਾਂ ਦਾ ਜੇ 50,000 ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਤਾਂ ਲੱਖਾਂ ਏਕੜ ਪੈਲੀ ਜਿਹੜੀ ਹੈ, ਡੰਗਰ, ਪੈਲੀ, ਸਾਰਾ ਕੁਝ ਨੁਕਸਾਨ ਹੋ ਗਿਆ। ਚੀਫ ਮਿਨਿਸਟਰ ਅਜੇ ਤੱਕ ਪ੍ਰਾਈਮ ਮਿਨਿਸਟਰ ਨੂੰ ਮਿਲਣ ਨਹੀਂ ਗਿਆ, ਪੈਸੇ ਕਿਸ ਤਰ੍ਹਾਂ ਮਿਲਣਗੇ ਜੀ? ਐਂਡ ਨੈਸ਼ਨਲ ਰਿਲੀਫ ਦੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ, 60-40 ਦੀ ਰੇਸ਼ੋ ਚ ਆਉਂਦੇ। 60% ਸੈਂਟਰ ਦੇਗਾ, 40 ਅਸੀਂ ਪਾਵਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ 50,000 ਰੁਪਈਆ ਕਿੱਲਾ ਦੇਵਾਂਗੇ। ਤੁਸੀਂ ਅੱਜ ਵੇਖ ਲਓ, ਪਿਛਲੀ ਵਾਰ ਰੰਧਾਵਾ ਸਾਹਿਬ 50,000 ਕਹਿ ਕੇ 6500 ਰੁਪਈਆ ਦਿੱਤਾ ਚੌਧਰੀ ਸਾਹਿਬ, ਉਹ ਵੀ ਕੈਪ ਲਾਤੀ 5 ਕਿੱਲਿਆਂ ਦੀ। ਜੇ ਕਿਸੇ ਨੇ 10 ਕਿੱਲੇ, 8 ਕਿੱਲੇ, 15 ਕਿੱਲੇ ਬੀਜਿਆ ਝੋਨਾ, ਉਹਦਾ ਨਹੀਂ, ਤੇ ਜਿਨ੍ਹਾਂ ਦੇ ਨਾਂ ਗਰਦੌਰੀ, ਕਿਸੇ ਨੂੰ ਪੈਸਾ ਕੋਈ ਨਹੀਂ ਮਿਲਿਆ। ਕੱਲਾ 5 ਏਕੜ ਤੱਕ। ਕਿਉਂ, ਸਹੀ ਹੈ ਕਿ ਗਲਤ ਹੈ ਜੀ?